ਦੋਸਤੋ, ਇਸ ਵਾਰ ਲੋਕ ਸਭਾ ਚੋਣਾਂ ਦੇ ਦੌਰਾਨ ਪੰਜਾਬ ਵਿੱਚ ਵੱਖਰੀ ਤਰ੍ਹਾਂ ਦੇ ਵਿਚਾਰ, ਵੱਖਰੀ ਤਰ੍ਹਾਂ ਦੇ ਰੁਝਾਨ ਤੇ ਵੱਖਰੀ ਤਰ੍ਹਾਂ ਦੇ ਨਤੀਜੇ ਦੇਖਣ ਨੂੰ ਮਿਲੇ, ਜਿਸ ਨੇ ਲੋਕਾਂ ਵਿੱਚ ਬੜੀ ਚਰਚਾ ਛੇੜ ਦਿੱਤੀ ਆ। ਕਈ ਮੇਰੇ ਵਰਗੇ ਵਿਰੋਧ ਵਿੱਚ ਬੋਲ ਰਹੇ ਨੇ ਇਹਨਾਂ ਨਵੇਂ ਰੁਝਾਨਾਂ ਦੇ, ਨਵੇਂ ਰਸਤਿਆਂ ਦੇ, ਤੇ ਕਈ ਹੱਕ ਵਿੱਚ ਬੋਲ ਰਹੇ ਨੇ। ਅਰਥਾਤ ਬੜੀ ਹਾਏ ਤੌਬਾ ਮੱਚੀ ਹੋਈ ਆ। ਇਹ ਹਾਏ ਤੌਬਾ ਦੇਖ ਕੇ ਮੈਨੂੰ ਇੱਕ ਪੰਜਾਬੀ ਦੀ ਕਹਾਵਤ ਤੇ ਉਸ ਵਿਚਲੀ ਬੇਬੇ ਯਾਦ ਆ ਗਈ। ਇੱਕ ਬਜ਼ੁਰਗ ਮਾਈ ਸੀ, ਉਹ ਨਿਆਈਂ ਵਾਲੇ ਖੇਤ ਸਾਗ ਤੋੜਨ ਗਈ ਤੇ ਸਾਗ ਤੋੜਦਿਆਂ ਅਚਾਨਕ ਇੱਕ ਸਹਿਆ ਨਿਕਲਿਆ ਤੇ ਉਹਦੇ ਲੱਤਾਂ ਵਿੱਚ ਦੀ ਲੰਘ ਗਿਆ। ਬੇਬੇ ਨੇ ਹਾਏ ਤੌਬਾ ਤੇ ਰੌਲਾ ਪਾ ਪਾ ਸਾਰਾ ਪਿੰਡ ਇਕੱਠਾ ਕਰ ਲਿਆ। ਲੋਕਾਂ ਪੁੱਛਿਆ, ਕੀ ਹੋਇਆ? ਕਹਿੰਦੀ ਵੀ ਇੱਧਰ ਮੇਰੀਆਂ ਲੱਤਾਂ ਵਿੱਚ ਦੀ ਇੱਕ ਸਹਿਆ ਲੰਘ ਗਿਆ। ਤੇ ਲੋਕ ਕਹਿੰਦੇ, ਫੇਰ ਕੀ ਹੋ ਗਿਆ, ਸਹਿਆ ਹੀ ਲੰਘਿਆ। ਕਹਿੰਦੀ, ਮੈਨੂੰ ਵੀ ਪਤਾ ਵੀ ਸਹਿਆ ਹੀ ਆ, ਕੁਛ ਨਹੀਂ ਹੁੰਦਾ, ਪਰ ਮੈਨੂੰ ਸਹਿ ਦੀ ਨਹੀਂ, ਮੈਨੂੰ ਪਏ ਦੀ ਪਈ ਹੋਈ ਆ ਵੀ ਅੱਜ ਸਹਿਆ ਲੰਘਿਆ, ਕੱਲ੍ਹ ਨੂੰ ਕੋਈ ਸ਼ੇਰ ਲੰਘੂ, ਫਿਰ ਬਘਿਆੜ ਲੰਘੂ, ਫਿਰ ਚੀਤਾ ਲੰਘੂ। ਐਂ ਤਾਂ ਜੇ ਨਵੇਂ ਨਵੇਂ ਰਸਤੇ ਬਣ ਗਏ ਤਾਂ ਫਿਰ ਸਾਡਾ ਕੀ ਬਣੂਗਾ? ਸੋ ਦੋਸਤੋ, ਇਸ ਤਰ੍ਹਾਂ ਹਰ ਵਾਰੀ ਜਦੋਂ ਵੀ ਨਵੇਂ ਰਸਤੇ ਚੱਲਦੇ ਨੇ, ਬੜੀ ਹਾਏ ਤੌਬਾ ਮੱਚਦੀ ਰਹਿੰਦੀ ਆ, ਪਰ ਲੋਕ ਨਵੇਂ ਸਮਿਆਂ ਦੇ ਹਾਣੀ ਬਣਦੇ ਨੇ, ਨਵੇਂ ਵਿਚਾਰਾਂ ਦੇ ਹਾਣੀ ਬਣਦੇ ਨੇ। ਪਿੱਪਲ ਦਿਆ ਪੱਤਿਆ ਵੇ ਕੇਹੀ ਖੜ ਖੜ ਲਾਈ ਆ, ਪੱਤ ਝੜੇ ਪੁਰਾਣੇ ਰੁੱਤ ਨਵਿਆਂ।